ਹਾਂਜੀ ਆ ਮਾਨਯੋਗ ਡੀਜੀਪੀ ਸਾਹਿਬ ਔਰ ਐਸਐਸਪੀ ਕਪੂਰਥਲਾ ਸ਼੍ਰੀ ਗੌਰਵ ਕੁੜਾ ਜੀ ਉਹਨਾਂ ਦੇ ਦਿਸ਼ਾ ਨਿਰਦੇਸ਼ ਦੇ ਉੱਪਰ ਮਾੜੇ ਅਨਸਰਾਂ ਦੇ ਖਿਲਾਫ ਜੜੀ ਲਗਾਤਾਰ ਮੁਹਿੰਮ ਚੱਲ ਰਹੀ ਹੈ ਉਹਦੇ ਵਿੱਚ ਸਾਡੀ ਥਾਣਾ ਸਤਨਾਪੁਰਾ ਦੀ ਪੁਲਿਸ ਨੂੰ ਸੀਆਈਏ ਦੀ ਟੀਮ ਦੇ ਮਦਦ ਨਾਲ ਇੱਕ ਬਹੁਤ ਅੱਛੀ ਸਫਲਤਾ ਹਾਸਲ ਨਹੀਂ ਹੈ ਇਹਦੇ ਵਿੱਚ ਇੱਕ ਵਾਰਦਾਤ ਹੋਈ ਸੀ ਜੀ 22 ਦਸੰਬਰ ਨੂੰ ਰਾਜਾ ਗਾਰਡਨ ਕਲੋਨੀ ਬੰਦੀ ਹੈ ਸਤਨਾਪੁਰਾ ਥਾਣਾ ਦੇ ਵਿੱਚ ਜਿੱਦੇ ਦੋ ਨੌਜਵਾਨ ਦਾਤ ਦਿਖਾ ਕੇ ਲੇਡੀ ਦੇ ਚੇਨ ਖੋ ਕਰਦੇ ਆ ਇਹ ਕਾਫੀ ਸੈਂਸੇਸ਼ਨਲ ਕ੍ਰਾਈਮ ਸੀਗਾ ਜਿਹਦੇ ਵਿੱਚ ਲੋਕਾਂ ਦੇ ਮਨ ਦੇ ਵਿੱਚ ਕਾਫੀ ਸਾਮ ਧਮਾਲ ਸੀ ਤੁਰੰਤ ਕਾਰਵਾਈ ਕਰਦੇ ਹੋਏ ਇਹਦੇ ਵਿੱਚ ਐਫ ਆਈ ਆਰ 163/24 ਥਾਣਾ ਸਤਨਾਪੁਰਾ ਅੰਡਰ ਵੈਰੀ ਸੈਕਸ਼ਨਸ ਆਫ 스내ਚਿੰਗ ਹੋ ਕਰੇਗੇ ਆਪਣੀ ਟੀਮਾਂ ਬਣਾ ਦਿੱਤੀਆਂ ਸਪੈਸ਼ਲਾਈਜ਼ਡ ਟੀਮ ਜਿਸੀ ਇਨਚਾਰਜ ਸਬ ਇੰਸਪੈਕਟਰ ਬਿਸਮੰਦੀ ਅੰਡਰ ਸੀਸੀਟੀਵੀ ਫੁਟੇਜ ਪਲੱਸ ਹੋਰ ਡੰਕ ਕਲੈਕਸ਼ਨ ਔਰ ਜਿਹੜੇ ਸਿਸਟਮ ਫੁਟੇਜਸ ਸਾਨੂੰ ਮੌਕੇ ਤੋਂ ਮਿਲੀਆਂ ਸੀਗੀਆਂ ਉਹਦੇ ਉੱਪਰ ਸਾਡੀਆਂ ਟੀਮਸ ਨੇ ਵਰਕ ਕਰਨਾ ਸ਼ੁਰੂ ਕਰ ਦਿੱਤਾ ਲਗਾਤਾਰ 10 ਦਿਨ ਸਾਡੀ ਟੀਮਾਂ ਇਹਦੇ ਉੱਪਰ ਲੱਗੀਆਂ ਰਹੀਆਂ ਵਿੱਚ ਕਾਫੀ ਮੁਸ਼ਕਲਾਂ ਵੀ ਪੇਸ਼ ਆਈਆਂ ਪਰ ਪਰਸਿਸਟੈਂਟ ਕਾਰਵਾਈ ਕਰਦੇ ਹੋਏ ਅਸੀਂ ਇਹ ਬੰਦਿਆਂ ਨੂੰ ਟ੍ਰੇਸ ਕਰ ਲਿਆ ਜਿਹੜੇ ਕਿ ਇਹ ਤਿੰਨ ਸਾਨੂੰ ਮੁਜਰਮ ਦੇ ਵਿੱਚ ਦੋਸ਼ੀ ਪਾਏ ਗਏ ਮਧੁਰ ਮਗੂ ਜਿਹੜਾ ਜੀ ਸ਼ੇਖਸ਼ੀ ਭਗਤ ਸਿੰਘ ਨਗਰ ਦਾ ਰਹਿਣ ਵਾਲਾ ਹੈ ਗੁਰਪ੍ਰੀਤ ਉਸ ਗੌਰਵ ਇਹ ਅਲਾਚੌਰ ਸ਼੍ਰੀ ਭਗਤ ਸਿੰਘ ਨਗਰ ਜਿਵੇਂ ਦਾ ਰਹਿਣ ਵਾਲਾ ਹੈ ਤੇ ਆਫ ਦਾ ਇਲियस ਸੌਰਵ ਜਿਹੜਾ ਕੀ ਹੈ ਪਗਵਾੜ ਦਾ ਰਹਿਣ ਵਾਲਾ ਹੈ ਇਹ ਬੜੇ ਪੇਸ਼ੇਵਾਰ ਮੁਜਰਰਮ ਹੈਗੇ ਨੇ ਦੋ ਦੇ ਖਿਲਾਫ ਆਲਰੇਡੀ ਪਹਿਲਾਂ ਵੀ ਪਰਚੇ ਦਰਜ ਨੇ ਗੁਰਪ੍ਰੀਤ ਇਲियस ਗੌਰਵ ਦੇ ਖਿਲਾਫ 10 ਪਰਚੇ ਆਲਰੇਡੀ ਹੈਗੇ ਨੇ ਇਹ ਵੀ ਜ਼ਿਆਦਾ ਕਰਕੇ ਚੋਰੀਆਂ ਦੇ ਤੇ ਐਨਡੀਪੀਐਸ ਦੇ ਕੇਸਿਸ ਨੇ ਆਫਟਰ ਉਰਫ ਸੌਰਵ ਦੇ ਖلاف ਚਾਰ ਪਰਚੇ ਆਲਰੇਡੀ ਹੈਗੇ ਨੇ ਇਹਦੇ ਵਿੱਚ ਵੀ ਇਹ 379ਵੀਂ ਔਰ ਜਿਹੜੇ ਘਰਾਚੋ ਚੋਰੀਆਂ ਕਰਨ ਵਾਲੇ ਉਹ ਪਰਚੇ ਹੈਗੇ ਐ ਤੇ ਇਹ ਰੀਸੈਂਟਲੀ ਲੀਣਾ ਡੇਢ ਮਹੀਨਾ ਹੀ ਹੋਇਆ ਸੀਗਾ ਇਹ ਬੇਲ ਤੇ ਆਏ ਹੋਏ ਸੀਗੇ ਤੇ ਇਹਨਾਂ ਨੂੰ ਗ੍ਰਿਫਤਾਰ ਕਰਕੇ ਇਹਨਾਂ ਦੇ ਕੋਲੋਂ ਜਿਹੜੀ ਸਾਡੀ ਵਾਰਦਾਤ ਦੇ ਵਿੱਚ ਚੀਨੀ ਖੋਹ ਨੰਨੇ ਵਾਲੀਆਂ ਖੋਹ ਕੀਤੀਆਂ ਸੀਗੀਆਂ ਜ਼ਿਲ੍ਹਾ ਹੁਸ਼ਿਆਰਪੁਰ ਦੇ ਵਿੱਚ ਉਹ ਵਾਲੀਆਂ ਵੀ ਇਹਨਾਂ ਕੋਲੋਂ ਰਿਕਵਰ ਹੋਈਆਂ ਨੇ ਹੋਰ ਇਹਨਾਂ ਦੇ ਪੁੱਛੇ ਜਦੋਂ ਸੱਤਿਆਨਾਲ ਕੀਤੀ ਗਈ ਤੇ ਇੱਕ ਇਹਨਾਂ ਦੇ ਕੋਲ 32 ਗੋਲ ਦਾ ਪਿਸਤਲ ਵੀ ਰਿਕਵਰ ਹੋਇਆ ਜਿਹੜਾ ਕਿ ਇਹਨੂੰ ਕੋਈ ਕੋਈ ਜੇਲ੍ਹ ਦੇ ਵਿੱਚੋਂ ਲਾ ਮਿਲਿਆ ਸੀਗਾ ਗੁਪ੍ਰਿਤ ਨੂੰ ਉਹਨੇ ਉਹਨੂੰ ਗੁਪ੍ਰਿਤ ਕੋਲ ਕਰਵਾਇਆ ਸੀਗਾ ਫੇਰ ਇਹਨਾਂ ਤੋਂ ਇੱਕ ਮੋਟਰਸਾਈਕਲ ਰਿਕਵਰ ਹੋਇਆ ਇਹਨਾਂ ਨੇ ਜਿਹੜੀ ਮੌਕੇ ਤੇ ਕਿੱਟ ਰੱਖੀ ਹੋਈ ਸੀ ਜਿਹੜੇ ਜੈਕਟ ਕੱਪੜੇ ਪਾਈ ਹੋਈ ਸੀ ਉਹ ਸਾਰੇ ਸਾਡੇ ਕੋਲ ਰਿਕਵਰ ਹੋਈ ਨੇ ਇਸ ਤੋਂ ਇਲਾਵਾ ਦੋ ਇਹਨਾਂ ਦੇ ਕੋਲੇ ਟॉय ਪਿਸਟਲਸ ਵੀ ਰਿਕਵਰ ਹੋਇਆ ਕਦੀ ਇਹ ਸਿਰਫ ਡਰਾਵੇ ਵਾਸਤੇ ਦਿਖਾਉਣ ਵਾਸਤੇ ਜਿਹੜੇ ਇਹਦਾ ਵੀ ਇਸਤੇਮਾਲ ਕਰਦੇ ਸੀਗੇ ਉਹ ਇਹਨਾਂ ਦੇ ਅਰੈਸਟ ਦੇ ਨਾਲ ਇੱਕ ਜਿਹੜੇ ਹੈਗੇ ਪੇਸ਼ਾਵਰ ਜਿਹੜੇ ਮੁਜਰਮ ਨੇ ਜਿਹੜੇ ਹੋਰ ਵੀ ਅੱਗੇ ਵਾਰਦਾਤਾਂ ਇਹਨਾਂ ਨੇ ਕਰਨੀਆਂ ਸੀ ਉਹ ਵੀ ਰੁੱਠੀਆਂ ਨੇ ਕਿ ਸਾਡੀ ਜਿਹੜੀ ਇਹ ਵਾਰਦਾਤ ਚ ਰਿਕਵਰੀ ਵੀ ਪ੍ਰੋਪਰ ਹੋਈ ਹੈ ਬੜੀ ਮਿਹਨਤ ਕੀਤੀ ਹੈ ਜੀ ਟੀਮ ਨੇ ਇਹਨਾਂ ਨੇ ਜੋ ਕੁਛ ਕੁਛ ਦੱਸਿਆ ਕਿ ਇੱਕ ਕਦੇ ਹੋਟਲ ਸ਼ਹਿਰਾਂ ਚ ਜਿਵੇਂ ਨਵਾਂ ਸ਼ਹਿਰ ਚ ਵੀ ਇਹਨਾਂ ਨੇ ਕੋਈ ਡੇਰੀ ਆ ਉਹ ਤੋਂ ਗੱਲਾਂ ਗੱਲੇ ਤੋਂ ਪੈਸੇ ਚੋਰੀ ਕੀਤੇ ਐ ਕੋਈ ਠੇਕੇ ਦੇ ਬਾਹਰ ਹੁੰਦੇ ਸੀ ਕੋਈ ਗਿਰ ਗਿਆ ਤਾਂ ਉਹਦੇ ਵੀ ਪੈਸੇ ਚੋਰੀ ਕਰ ਲਏ ਨੇ ਸੋ ਛੋਟੀਆਂ ਮੋਟੀਆਂ ਵੀ ਇਹ ਚੋਰੀਆਂ ਕਰਦੇ ਹੁੰਦੇ ਸੀਗੇ ਤੇ ਦਾਅ ਦਿਖਾ ਕੇ ਵੈਪਨ ਦਿਖਾ ਕੇ ਇਹਨਾਂ ਦਾ ਮੇਨ ਮਾਡਲ ਅਪਰੇਂ ਤੋ ਇਸੇ ਨਾਲ ਹੀ ਸਾਡੀ ਇਹ ਟੀਮ ਨੂੰ ਬੜੀ ਅੱਛੀ ਇਹਨਾਂ ਨੂੰ ਕਾਮਯਾਬੀ ਮਿਲੀ ਹੈ ਬਹੁਤ ਮਿਹਨਤ ਕੀਤੀ ਹੈ ਟੀਮ ਨੇ ਤੇ ਇਹ ਜਿਹੜੀ ਮੁਹਿੰਮ ਸਾਡੀ ਅੱਗੇ ਵੀ ਲਗਾਤਾਰ ਚੱਲਦੀ ਰਹੇਗੀ ਮੈਡਮ ਜੀ ਜਿਹੜੇ ਮਾਸਟਰਮਾਈਂਡ ਕੌਣ ਸੀ ਇਹਦੇ ਚ ਮਾਸਟਰਮਾਈਂਡ ਜੀ ਗੁਰਪ੍ਰੀਤ ਹੈ ਜਿਹੜਾ ਨਵਾਂ ਸ਼ਹਿਰ ਦਾ ਅਲਾਚੌਂਦ ਦਾ ਰਹਿਣ ਵਾਲਾ ਹੈਗਾ ਇਹ ਇੱਕ ਦੂਜੇ ਨੂੰ ਸ਼ਹਿਰ ਚੋ ਮਿਲੇ ਛਿੱਟਾ ਛਿੱਟਾ ਲਾਉਣ ਦੇ ਆਦੀ ਹੈਗੇ ਨੇ ਵਾਗ ਅਡਿਕਟ ਹੈਗੇ ਨੇ ਤੇ ਜਿਹੜਾ ਸਾਡਾ ਇੱਥੇ ਫਲਵਾੜੇ ਦੇ ਵਿੱਚ ਲੜਕਾ ਕੀ ਹੋ ਜਾਏਗਾ ਵਾ ਉਹ ਬੇਸਿਕਲੀ ਇਹਨਾਂ ਨੂੰ ਅ ਇੱਥੇ ਦੇਖੀ ਰਹੀ ਹੁਸੀਂ ਮੰਨਦਾ ਸੀ ਕਿ ਕਿਹੜਾ ਏਰੀਆ ਬੈਟਰ ਹੈ ਜਿੱਥੇ ਤੁਸੀਂ ਵਾਰਦਤ ਕਰਕੇ ਤੇ ਤੁਸੀਂ ਫੜੇ ਨਹੀਂ ਜਾਉਂਗੇ ਤੇ ਕੋਈ ਚੀ ਨਿਕਲ ਸਕਦਾ ਜਿਹੜਾ ਮੈਂ ਫੋੜੇ ਦਾ ਵਾਸਤੇ ਇੱਥੇ ਪਹਿਲਾਂ ਕੋਈ ਪਰਚਾ ਦਾ ਜਾਇ ਅ ਗੁਰਪ੍ਰੀਤਾ ਇਹਦੇ ਫੋੜੇ ਦਾ ਇਹਨਾਂ ਦਾ ਇਹਦੇ ਸਾਰੇ ਜਲੰਧਰ ਦੇ ਪਰਚੇ ਹੈਗੇ ਜੀ ਸੀਪੀ ਜਲੰਧਰ ਦੇ ਵਿੱਚ ਇਹਦੇ ਚਾਰ ਪਰਚੇ ਹੈਗੇ ਨੇ ਤੇ ਇਹ ਰੀਸੈਂਟਲੀ ਦਸੰਬਰ ਮਹੀਨੇ ਦੇ ਵਿੱਚ ਹੀ ਬੇਲੌਗ ਇੱਕ ਆਪਾਂ ਮੋਟਰਸਾਈਕਲ ਬਰਾਮਦ ਕੀਤਾ ਜੀ ਮੋਟਰਸਾਈਕਲ ਚੋਰੀ ਦਾ ਜਣਾ ਦਾ ਆਪਣਾ ਮੋਟਰਸਾਈਕਲ ਉਹਨਾਂ ਨੇ ਇਦਾਂ ਹੀ ਵਾਰਦਤਾਂ ਕਰਕੇ ਵਿੱਦਿਆ ਹੋਇਆ ਸੈਕੰਡ ਹੈਂਡ ਕਲੀਅਨਿਕ ਵਿਦਿਆ ਹੋਇਆ ਕਿਸ ਤਰ੍ਹਾਂ ਦੀ ਪਲੈਨਿੰਗ ਕਰਦੇ ਜਿਹੜੀ ਪਰਸਨਨ ਇੰਨੀ ਮਿਹਨਤ ਕਰਨੀ ਪਈ ਇਹਨਾਂ ਦਾ ਜੀ ਬਹੁਤ ਘੁੰਮਦੇ ਸੀ ਗਲੀਆਂ 'ਚ ਜਿੱਥੋਂ ਇੱਥੋਂ ਤਾਂ ਕਿ ਇਹਨਾਂ ਨੂੰ ਛਾਕਾ ਦੇ ਪਲੱਸ ਇਹਨਾਂ ਨੇ ਵਿੱਚ ਕੱਪੜੇ ਵੀ ਚੇਂਜ ਕੀਤੇ ਆ ਤਾਂ ਕਿ ਜਿਹੜਾ ਕਿ ਸਾਡੀ ਪਛਾਣ ਨਾ ਹੋ ਸਕੇ ਕੱਪੜੇ ਚੇਂਜ ਕਰ ਦਿੱਤੇ ਮੈਂ ਜਿਹੜੀ ਸੇਮ ਸੇਮ ਜਿਹੜੀ ਸ਼ਾਰਗੁਰ ਵੀ ਤੇ ਫੁਆੜਾ ਵੀ ਪਾਈ ਸੀ ਉਹ ਉਹੀ ਜਰਨਮ ਬ੍ਰਾਮਦਗੀ ਹੋਈ ਆ ਹਾਂਜੀ ਹਾਂਜੀ ਉਹ ਵੀ ਬ੍ਰਾਮਦ ਹੋ ਗਈ ਹੈ ਜਿਹੜੀ ਕਿੱਟ ਹੈ ਬ੍ਰਾਮਦ ਹੋ ਗਈ ਵਾਰਦਾਤ ਵਿੱਚ ਵਰਤਿਆ ਗਿਆ ਮੋਟਰਸਾਈਕਲ ਉਹ ਵੀ ਬ੍ਰਾਮਦ ਹੋ ਗਿਆ ਦਾ ਦਾਂਤ ਵਰਤਿਆ ਉਹ ਵੀ ਬ੍ਰਾਮਦ ਹੋ ਗਿਆ ਹੋਇਆ ਤੇ ਜਿਹੜੀ ਸਨੈਚ ਕੀਤੀ ਹੋਈ ਜਿਹੜੀ ਸਾਡੀ ਸਾਡੇ ਕੇਸ ਵਿੱਚ ਚੀਨ ਹੈ ਉਹ ਵੀ ਬ੍ਰਾਮਦ ਹੋ ਗਈ ਮडम ਇਹ ਕਿਹੜੀ ਜਗ੍ਹਾ ਉੱਤੇ ਰਹੇ ਇਹਨਾਂ ਜੀ ਅਰੈਸਟ ਹੈਗੇ ਆ ਅਲੱਛਾ ਅਲੱਛਾ ਉਹ ਵੀ ਕਰੀ ਹੈ ਜੀ ਜਿੱਥੇ ਇਹਨਾਂ ਦਾ ਰਹਿਹਾਇਸ਼ੀ ਹੈਗੇ ਨੇ ਇੱਥੋਂ ਵਾਰਦਾਤ ਕਰਕੇ ਇੱਥੋਂ ਭੱਜ ਗਏ ਸੀਗੇ ਔਰ ਅਲਾਚੌਰ ਤੋਂ ਸਾਡੀ ਟੀਮ ਨੇ ਇਹਦਾ ਮਗਰਾ ਕੀਤਾ ਤੇ ਉੱਥੋਂ ਜਾਨੂੰ ਸਕਸੈਸਫੁਲੀ ਰਾਉਂਡ ਅਪ ਕੀਤਾ ਹੈ। थैंक यू बहुत।